हाँ सर।
आज वार्ड नंबर सत्ताईस से मैडम कांति देवी ने अपने समर्थकों के साथ पीडब्ल्यूडी विभाग में नॉमिनेशन किया और नॉमिनेशन का सबसे पहला फाइल एक नंबर की पर्ची इनकी कटी है। और हम आशा करते हैं और उम्मीद करते हैं कि जिस तरह इन्होंने फाइल को भरने में एक नंबर पे आया है, इस तरह रिजल्ट भी लाने में एक नंबर पे ही आएंगी। इसलिए मैं तमाम सत्ताईस नंबर वार्ड के जनता जनार्दन से मैडम कांति तिवारी की तरफ से अपील करते हैं कि आप लोग अपने हरमन प्रत्याशी को, जो चौबीस घंटा मजदूर, छात्र, नौजवान, गरीब, पिछड़े, अति पिछड़े के संघर्ष को, आवाज़ को बुलंद करने वाले प्रत्याशी है, उसके समर्थन में वोट दें, ताकि मजदूरों का आवाज़ को बुलंद किया जाए, छात्रों को आवाज़ को बुलंद किया जाए, नौजवानों का आवाज़ को बुलंद किया जाए, पिछड़े अति पिछड़ों का आवाज़ को बुलंद किया जाए और जो मजदूर वर्ग पे जो यहाँ के पूंजीवादी व्यवस्थाओं का जो लगातार हमला होता है, उसके खिलाफ वो आवाज़ को बुलंद किया जाए और पूंजीवादी व्यवस्था को तहस नहस किया जाए।
ओके। Okay.
Joint secretary Punjab Aam Aadmi party. ਅੱਜ ਪਾਰਟੀ ਨੇ ਸਾਡੀ ਤੇਰਾਂ ਸਾਲ ਦੀ ਜਿਹੜੀ ਮਿਹਨਤ ਹੈ, ਉਹਦਾ ਮੁੱਲ ਪਾਇਆ। ਭਗਵੰਤ ਮਾਨ ਜੀ ਹਰ ਸਟੇਜ ਤੋਂ ਕਹਿੰਦੇ ਨੇ ਕਿ ਅਸੀਂ ਵਲੰਟੀਅਰਾਂ ਨੂੰ ਟਿਕਟਾਂ ਦੇਵਾਂਗੇ। ਅੱਜ ਮੇਰੇ ਵਰਗੇ ਛੋਟੇ ਜਿਹੇ ਵਲੰਟੀਅਰ ਨੂੰ ਟਿਕਟ ਦੇ ਕੇ ਪਾਰਟੀ ਨੇ ਮੈਨੂੰ ਬਹੁਤ ਖੁਸ਼ੀ ਮਿਲੀ ਹੈ। ਮੈਂ ਮੈਡਮ ਰਜਿੰਦਰ ਕੌਰ ਸ਼ੀਨਾ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਮੇਰੇ ਨਾਲ ਪ੍ਰਪੋਜ਼ਲ ਭੇਜਿਆ ਤੇ ਮੇਰੇ ਨਾਲ ਖੜੇ ਰਹੇ ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਿਛਲੇ ਤੇਰਾਂ ਸਾਲਾਂ ਦੀ ਗੱਲ ਤਾਂ ਚਲੋ ਆਪਾਂ ਕਰਦੇ ਹਾਂ ਕਿ ਮੈਂ ਪਾਰਟੀ ਲਈ ਕੀ ਕੀਤਾ। ਹੁਣ ਜਿਹੜੇ ਲਾਸਟ ਤਿੰਨ ਸਾਲ ਨੇ, ਮੈਡਮ ਨੇ ਵਾਰਡ ਦੇ ਵਿੱਚ ਕੀ ਕੀਤਾ। ਵਾਰਡ ਨੰਬਰ ਸਤਾਈ ਸ਼ੇਰਪੁਰ ਦੇ ਵਿੱਚ ਤਿੰਨ ਮੁਹੱਲਾ ਕਲੀਨਿਕ, ਕੋਈ ਵੀ ਵਾਰਡ ਇਹੋ ਜਿਹਾ ਨਹੀਂ ਹੈਗਾ ਲੁਧਿਆਣੇ ਦੇ ਵਿੱਚ ਜਿਹਦੇ ਵਿੱਚ ਤਿੰਨ ਮੁਹੱਲਾ ਕਲੀਨਿਕ ਨੇ। ਦੋ ਸਕੂਲ ਨੇ ਸਾਡੇ ਸਰਕਾਰੀ, ਦੋਨਾਂ ਦੇ ਵਿੱਚ ਆਧੁਨਿਕਰਨ ਹੋਇਆ, ਨਵੀਨੀਕਰਨ ਹੋਇਆ ਤੇ ਹੋਰ ਵੀ ਬੜੇ ਸਾਰੇ ਪੁਆਇੰਟ ਨੇ। ਸਾਰੀ ਸੜਕਾਂ, ਅ, ਤੁਸੀਂ ਤਾਂ ਆਪ ਉਸ ਵਾਰਡ ਦੇ ਵਾਸੀ ਹੋ, ਤੁਹਾਨੂੰ ਮੇਰੇ ਤੋਂ ਜ਼ਿਆਦਾ ਪਤਾ ਹੋਣਾ। ਸਾਰੀ ਪਿੰਡ ਸ਼ੇਰਪੁਰ ਪਿੰਡ ਦੀ ਕਰਨੀ, ਸ਼ੇਰਪੁਰ ਮਾਰਕੀਟ ਜਿਹੜੀ ਪੱਚੀ ਪੱਚੀ ਸਾਲਾਂ ਤੋਂ ਨਹੀਂ ਬਣੀਆਂ ਸੀ, ਉਹ ਸਾਰੀ ਬਣ ਗਈਆਂ। ਕਈ ਵਾਰ ਤਾਂ ਸਾਨੂੰ ਇਹ ਲੱਗਦਾ ਵੀ ਅਸੀਂ ਕਿਹੜੇ ਮੁੱਦੇ ਤੋਂ ਵੋਟ ਮੰਗਾਂਗੇ, ਮੈਡਮ ਨੇ ਕੋਈ ਮੁੱਦਾ ਛੱਡਿਆ ਹੀ ਨਹੀਂ। ਤੇ ਫਿਲਹਾਲ ਚਲੋ ਜੋ ਵੀ ਹੈਗਾ, ਵਿਕਾਸ ਦੀ ਸਾਡੀ ਰਾਜਨੀਤੀ ਹੈ, ਧਰਮ ਦੇ ਨਾਂ ਤੋਂ ਅਸੀਂ ਵੋਟ ਮੰਗਦੇ ਨਹੀਂ। ਕੰਮ ਕੀਤਾ, ਕੰਮ ਦੇ ਆਧਾਰ ਤੇ ਵੋਟ ਦਿੱਤਾ।
ਕੀ ਲੱਗਦਾ ਕਿਹੜਾ ਕੰਮ ਜਿਹੜਾ ਰਹਿ ਗਿਆ, ਤੁਸੀਂ ਕੌਂਸਲ ਬਣਨ ਤੋਂ ਬਾਅਦ ਕਰੋਗੇ?
ਅਸੀਂ ਆਪਣਾ ਇੱਕ ਮੈਨੀਫੈਸਟੋ ਜਾਰੀ ਕਰਨ ਵਾਲੇ ਜੀ, ਅ, ਇੱਕ ਜਾਂ ਦੋ ਦਿਨ ਦੇ ਵਿੱਚ ਮੈਨੀਫੈਸਟੋ ਤਿਆਰ ਹੈ, ਪ੍ਰਿੰਟ ਆਊਟ ਬਾਕੀ ਹੈ ਤੇ ਉਹਦੇ 'ਚ ਸਾਰੇ ਮੁੱਦੇ ਲਿਖੇ ਹੋਏ ਆ, ਆਪਣੇ ਹਰ ਮਹੱਲੇ ਦਾ ਹਰ ਮੁੱਦਾ ਲਿਖਿਆ ਹੋਇਆ। ਸ਼ੇਰਪੁਰ ਜਿੱਥੇ ਲਾਲ ਲਕੀਰੀ ਵਾਲਾ ਮਾਮਲਾ ਹੋ ਗਿਆ ਜਾਂ ਚੌਧਰੀ ਕਲੋਨੀ ਦਾ ਹੋ ਗਿਆ ਜਾਂ ਸੀਵਰੇਜ ਪਾਣੀ ਦੀ ਜੋ ਵੀ ਸਮੱਸਿਆ ਹੈਗੀ ਹੈ, ਕੈਲਾਸ਼ ਨਗਰ ਦੀ ਜਿਹੜੀ ਸੀਵਰੇਜ ਦੀ ਸਮੱਸਿਆ ਜਿਹੜੀ ਅੱਜ ਤੋਂ ਵੀਹ ਸਾਲਾਂ ਤੋਂ ਲਗਾਤਾਰ ਚੱਲਦੀ ਹੋਈ ਆ ਰਹੀ ਹੈ, ਜਦ ਦਾ ਉਹ ਸੀਵਰੇਜ ਪਿਆ ਉਹਦੀ ਸਮੱਸਿਆ, ਔਰ ਕਿਉਂਕਿ ਅਸੀਂ ਉੱਥੇ ਰਹਿੰਦੇ ਹਾਂ, ਸਾਨੂੰ ਪਤਾ ਉੱਥੇ ਦੀ ਸਮੱਸਿਆ ਤੇ ਸਾਡਾ ਦਿਲੋਂ ਹੈਗਾ ਕਿ ਅਸੀਂ ਆਪਣੇ ਪੰਜ ਸਾਲਾਂ ਦੇ ਵਿੱਚ ਆਹ ਸਮੱਸਿਆਵਾਂ ਦਾ ਹੱਲ ਸਾਰਿਆਂ ਦਾ ਕਰਕੇ ਜਾਈਏ।
ਕਿਆ ਲੱਗਦਾ ਤੁਹਾਨੂੰ ਕਦੋਂ ਡਾਕਟਰ ਆਪਣੇ ਫਾਰਮ ਸਵਾਲ ਬਣ ਨਾਮ ਕੁਰਸੀ ਬੋਲੋ ਮੈਂ
मेरा नाम सीमा मित्तल और ये से वार्ड नंबर सताईस से बोल रही हूँ। और हमारा यहाँ तीन साल से बहुत विकास किया है इस मंडल में। हम दिल से उसको धन्यवाद करना चाहते हैं से, और आगे भी हम विकास करना चाहते हैं और विकास करते ही रहेंगे।
ਮੇਰਾ ਨਾਮ ਮੈਂ ਸਰਦਾਰ ਸੁਖਜੀਤ ਸਿੰਘ ਭੋਲਾ, ਆਮ ਆਦਮੀ ਪਾਰਟੀ ਪੰਜਾਬ ਵਾਰਡ ਨੰਬਰ ਬੱਤੀ ਤੋਂ ਆਮ ਆਦਮੀ ਪਾਰਟੀ ਦੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਤੇ ਸਾਡੇ ਐਮਐਲਏ ਸਾਹਿਬ ਸ਼੍ਰੀਮਤੀ ਮਹਿੰਦਰ ਕੌਰ ਹਸੀਨਾ, ਇਹਨਾਂ ਦੀ ਬਦੌਲਤ ਤੇ ਪੂਰੇ ਦੇ ਚੱਲਦੇ ਸਾਨੂੰ ਟਿਕਟ ਦੇ ਕੇ ਇਲਾਕੇ ਦੇ ਜੋ ਵੀ ਕੰਮ ਹੋਣਗੇ, ਜੋ ਵੀ ਇਹਨਾਂ ਦੇ ਕੋਈ ਹੋਏਗਾ ਕੰਮ ਆਪਾਂ ਕਰਨ ਕਰਾਂਗੇ, ਪੂਰਾ ਕਰਕੇ ਲੋਕਾਂ ਨੂੰ ਖੁਸ਼ ਰੱਖਾਂਗੇ। ਬਾਕੀ ਇਹ ਕੰਮ ਨੇ ਸਾਰੇ ਪੂਰੇ ਕਰਾਂਗੇ।
ਨਹੀਂ ਸਰ, ਬਾਣ ਬੱਤੀ ਤੇ ਕਿਹੜਾ ਐਸਾ ਕੰਮ ਆ ਜਿਹੜਾ ਤੁਸੀਂ ਕੌਂਸਲ ਮੈਂਬਰ ਕਰੋਗੇ ਤੁਹਾਡੇ ਮੈਡਮ ਦੇ ਵਿੱਚ ਹੋਵੇ?
ਸਾਡੇ ਕੰਮ ਤਕਰੀਬਨ ਤਕਰੀਬਨ ਸਾਡੀ ਮੈਡਮ ਐਮਐਲਏ ਸਾਹਿਬ ਨੇ ਬਹੁਤ ਬਹੁਤ ਜ਼ਿਆਦਾ ਕੰਮ ਕਰਾਏ ਨੇ, ਕੋਈ ਐਸਾ ਕੰਮ ਨਹੀਂ ਛੱਡਿਆ ਉਹਨਾਂ ਨੇ। ਬਾਕੀ ਪਹਿਲਾਂ ਜਿਹੜੇ ਕੌਂਸਲਰ ਸਾਹਿਬ ਸਾਹਿਬ ਐਮਐਲਏ ਰਹੇ ਨੇ, ਉਹਨਾਂ ਨੇ ਸਾਡੇ ਉੱਤੇ ਕੋਈ ਟਿਕਟ ਨਹੀਂ ਲਾਈ। ਸਾਨੂੰ ਮੌਕਾ ਮਿਲਿਆ ਵਾ, ਸਾਨੂੰ ਵਾਹਿਗੁਰੂ ਦੀ ਕਿਰਪਾ ਨਾਲ ਮੌਕਾ ਮਿਲਿਆ। ਹੁਣ ਅਸੀਂ ਜੋ ਵੀ ਕੰਮ ਹੋਊਗਾ ਅਸੀਂ ਕਰਾਂਗੇ। ਜੋ ਲੋਕਾਂ ਨੂੰ ਕਹਿਣਗੇ ਵੀ ਹਾਂ ਆਹ ਕੰਮ ਚਾਹੀਦਾ ਸਾਨੂੰ, ਉਹ ਸਾਡਾ ਰਾਸ਼ਨ ਕਾਰਡ ਬਣਨ ਵਾਲੇ ਨੇ, ਨੀਲੇ ਕਾਰਡ ਬਣਨ ਵਾਲੇ ਨੇ, ਕਿਸੇ ਦਾ ਆਧਾਰ ਕਾਰਡ ਨਹੀਂ ਬਣਿਆ।
ਜਿਸ ਤਰ੍ਹਾਂ ਪੰਜਾਬ ਦੇ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੀ ਚੋਣ ਹੁੰਦੀ, ਉਸੇ ਤਰ੍ਹਾਂ ਹੀ ਲੁਧਿਆਣੇ ਦੇ ਵਿੱਚ ਵੀ ਚੁਰਾਨਵੇਂ ਵਾਰਡਾਂ ਤੇ ਨਗਰ ਦੇ ਵੋਟਾਂ ਹੋ ਰਹੀ।
ਤੇ ਕਰਾਂਗੇ।
ਉਸੇ ਤਰ੍ਹਾਂ ਹੀ ਸਾਡੇ ਵਿੱਚ ਸ਼੍ਰੋਮਣੀ ਅਕਾਲੀ ਦਲ ਤੋਂ ਵਾਰਡ ਨੰਬਰ ਬੱਤੀ ਤੋਂ ਕ੍ਰਿਸ਼ਨ ਕੁਮਾਰ ਢੰਡਾਰੀ ਜੀ, ਜੋ ਅੱਜ ਆਪਣੇ ਫਾਰਮ ਭਰਨ ਆਏ ਸਨ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਆਪਣਾ, ਕਿਹੜੀ ਪਾਰਟੀ ਵਿੱਚ ਹੋ?
ਕ੍ਰਿਸ਼ਨ ਕੁਮਾਰ ਆਪਣਾ ਨਾਮ ਆ ਜੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਰਹੇ ਹਾਂ, ਚੋਣ ਨਿਸ਼ਾਨਾ ਤੱਕੜੀ।
ਕੀ ਲੱਗਦਾ ਤੁਸੀਂ ਹੰਸ ਰਾਜ ਭੰਡਾਰੀ ਜੀ ਵੀ ਕਾਫੀ ਵਿਕਾਸ ਕਰਦੇ ਰਹੇ ਨੇ, ਤੁਸੀਂ ਵੀ ਉਹਨਾਂ ਦੇ ਵਾਂਗ ਹੀ ਵਿਕਾਸ ਕਰਦੇ ਹੋ? ਕੀ ਲੱਗਦਾ ਕਿ ਵਾਰਡ ਬੱਤੀ 'ਚ ਕਿਹੜੇ ਕੰਮ ਤੁਸੀਂ ਕਰਾਉਂਗੇ?
ਬਿਲ- ਬਿਲਕੁਲ ਬਹੁਤ ਪੈਂਡਿੰਗ ਕੰਮ ਪਿਆ ਜੀ ਜਿਹੜੇ ਕਰਵਾਉਣ ਵਾਲੇ ਆ। ਗਲੀਆਂ ਦਾ ਬੜਾ ਬੁਰਾ ਹਾਲ ਆ ਬਿਲਕੁਲ, ਸੀਵਰੇਜ ਬੇਕਾਰ ਆ, ਸੀਵਰੇਜ ਬੜਾ ਛੋਟਾ ਹੈ, ਜਿਹੜਾ ਹਰ ਥਾਂ ਪਾਣੀ ਜਮ੍ਹਾਂ ਹੁੰਦਾ, ਸਾਰੇ ਪਿੰਡ ਦੇ ਵਿੱਚ ਪਾਣੀ ਪਾਣੀ ਖੜਦਾ। ਇਹ ਚੀਜ਼ਾਂ ਵੱਲ ਕਿਸੇ ਨੇ ਦੇਖਿਆ ਹੀ ਨਹੀਂ ਗਿਆ ਅੱਜ ਤੱਕ। ਇਹ ਦੇਖਾਂਗੇ ਅਸੀਂ ਹੁਣ ਇਹ ਚੀਜ਼ ਨੂੰ। ਇੱਕ ਪਾਰਕ ਦੇ ਵਿੱਚ ਟਾਈਲਾਂ ਵਗੈਰਾ ਕਿਤੇ ਵੀ ਪਾਰਕ ਦੇ ਵਿੱਚ ਬੜਾ ਨੀਵੀਂ ਜਗ੍ਹਾ ਪਈ ਪਈ ਆ, ਉੱਥੇ ਵੀ ਮੇਰੇ ਲਈ ਭਰਤ ਪਾਉਣ ਦੀ ਜ਼ਰੂਰਤ ਆ।
ਕੀ ਲੱਗਦਾ ਕਿ ਸਟੇਡੀਅਮ ਵੀ ਜ਼ਰੂਰੀ ਹੈ? ਵਾਰਡ ਬੱਤੀ ਵਿੱਚ ਕੋਈ ਸਟੇਡੀਅਮ ਨਹੀਂ ਹੈਗਾ।
ਕੋਈ ਸਟੇਡੀਅਮ ਨਹੀਂ ਹੈ ਜੀ, ਬੱਚਿਆਂ ਵਾਸਤੇ ਬੜੀ ਮੁਸ਼ਕਲ ਆ। ਛੋਟੇ ਛੋਟੇ ਪਾਰਕਾਂ ਨੇ, ਬੱਚਿਆਂ ਦਾ ਖੇਡਣ ਕੁਛ ਹੈ ਹੀ ਨਹੀਂ ਗਾ। ਬੱਚਿਆਂ ਵਾਸਤੇ ਜ਼ਰੂਰੀ ਆ ਸਟੇਡੀਅਮ।
ਤਾਂ ਕਿਵੇਂ ਚੱਲੇ ਚੱਲੇ ਲੁਧਿਆਣਾ
ਤਕਲੀਫ ਬਹੁਤ ਵਧੀਆ ਨੇ ਜੀ, ਬਹੁਤ ਹਰ ਹਰ ਥਾਂ ਸਹਿਯੋਗ ਮਿਲ ਰਿਹਾ, ਬਹੁਤ ਵਧੀਆ ਮਿਲ ਰਿਹਾ,
ਕਿਸ ਤਰ੍ਹਾਂ ਸੁਭਾਅ ਤੁਹਾਡੇ ਵੱਲੋਂ?
ਬਹੁਤ ਜ਼ਿਆਦਾ।
ਕੀ ਲੱਗਦਾ ਕਿ ਹੰਸ ਰਾਜ ਇਸ ਤਰ੍ਹਾਂ ਕੰਮ ਕਰ ਇਸ ਤਰ੍ਹਾਂ ਕੰਮ ਕਰਦੇ ਰਹੋਗੇ ਕੌਂਸਲਰ ਬਣਨ ਤੋਂ ਬਾਅਦ?
ਬਿਲਕੁਲ ਬਿਲਕੁਲ ਕਰਾਂਗੇ ਜੀ, ਉਸ ਤੋਂ ਵੀ ਹੋ ਸਕਦਾ ਚੰਗਾ ਕਰਨ ਦੀ ਕੋਸ਼ਿਸ਼ ਕਰੀਏ, ਪਰ ਪਿਤਾ ਵਰਗੇ ਤਾਂ ਆਪਾਂ ਨਹੀਂ ਬਣ ਸਕਦੇ, ਪਰ ਬਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਉੱਚੀ ਬੋਲੋ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਕੌਰ। ਅੱਜ ਅਸੀਂ ਆਪਣੇ ਹਸਬੈਂਡ ਦੇ ਮੈਂ ਫਾਰਮ ਜਮ੍ਹਾਂ ਕਰਵਾ ਕੇ ਆ ਰਹੇ ਹਾਂ। ਅਸੀਂ ਵਾਰਡ ਨੰਬਰ ਬੱਤੀ ਤੋਂ ਕਰ ਰਹੇ ਹਾਂ ਜੀ, ਵਾਰਡ ਨੰਬਰ ਬੱਤੀ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੇ ਕਰ ਰਹੇ ਹਾਂ। ਪਿਛਲੇ ਕੌਂਸਲਰ ਸਰਦਾਰ ਜਸਪਾਲ ਗਿਆਸਪੁਰਾ ਜੀ, ਉਹਨਾਂ ਤੋਂ ਕੁਝ ਜੋ ਕਮੀਆਂ ਰਹਿ ਚੁੱਕੀਆਂ ਸੀ, ਉਹਨਾਂ ਨੇ ਸਾਨੂੰ ਲਿਖ ਕੇ ਦਿੱਤੀ ਹੈ ਕਿ ਜੋ ਮੇਰੇ ਕੋਲ ਕਮੀਆਂ ਰਹਿ ਚੁੱਕੀਆਂ, ਉਹਨਾਂ ਨੂੰ ਹੁਣ ਤੁਸੀਂ ਪੂਰਾ ਕਰੋ। ਇਲਾਕਾ ਨਿਵਾਸੀਆਂ ਦੀ ਪੁਰਜ਼ੋਰ ਮੰਗ ਤੇ ਅਸੀਂ ਇਸ ਸੀਟ ਤੇ ਖੜ੍ਹੇ ਹਾਂ ਔਰ ਸਾਡਾ ਪੂਰਾ ਹੀ ਸਹਿਯੋਗ ਰਹੇਗਾ, ਜ਼ੋਰ ਰਹੇਗਾ ਕਿ ਜੋ ਕਮੀਆਂ ਰਹਿ ਗਈਆਂ ਹਨ ਇਸ ਇਲਾਕੇ ਦੇ ਵਿੱਚ, ਉਹਨਾਂ ਨੂੰ ਪੂਰਾ ਕਰੀਏ ਤੇ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰੀਏ।
ਸਤਿ ਸ਼੍ਰੀ ਅਕਾਲ ਜੀ।
ਕਿਹੜੀ ਵਾਰਡ ਤੋਂ ਆਪਾਂ ਫਾਰਮ ਭਰੇ ਸੀ?
ਮੇਰੇ ਮਦਰ ਤ੍ਰਿਪਤਾ ਥਾਪਰ ਆਮ ਆਦਮੀ ਪਾਰਟੀ ਤੋਂ ਵਾਰਡ ਨੰਬਰ ਇਕੱਤੀ ਤੋਂ, ਹਲਕਾ ਸਾਊਥ ਤੋਂ ਇਹ ਕੈਂਡੀਡੇਟ ਨੇ।
ਆਪਣਾ ਨਾਮ?
ਮੈਂ ਮੈਡਮ ਰਜਿੰਦਰਪਾਲ ਕੌਰ ਛੀਨਾ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਅਮਨ ਅਰੋੜਾ ਜੀ ਦਾ, ਸ਼ੈਰੀ ਕਲਸੀ ਜੀ ਦਾ, ਤਮਾਮ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅਸ਼ੀਰਵਾਦ ਸਦਕਾ ਸਾਨੂੰ ਵਾਰਡ 'ਚ ਸੇਵਾ ਕਰਨ ਦਾ ਮੌਕਾ ਮਿਲਿਆ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਮੈਡਮ ਜੀ, ਤੁਹਾਡੀਆਂ ਉਮੀਦਾਂ ਤੇ ਤੇ ਪਾਰਟੀ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ।
ਤੁਸੀਂ ਕਾਫੀ ਸਾਲਾਂ ਤੋਂ ਜੁੜੇ ਹੋਏ ਹੋ ਪਾਰਟੀ ਨਾਲ, ਬਹੁਤ ਜ਼ਿਆਦਾ ਕੰਮ ਕਰਾਏ ਨੇ। ਹੁਣ ਕਿਹੜਾ ਕੰਮ ਹੈ ਜਿਹੜਾ ਤੁਸੀਂ ਕੌਂਸਲਰ ਬਣਨ ਤੋਂ ਬਾਅਦ ਕਰਾਓਗੇ?
ਵੀਰ ਜੀ, ਪਿਛਲੇ ਜਿਹੜੇ ਤੀਹ ਸਾਲਾਂ ਤੋਂ ਪੁਰਾਣੇ ਕੌਂਸਲਰ ਸੀ, ਪੰਦਰਾਂ ਸਾਲ ਇੱਕ ਕੌਂਸਲਰ ਰਹਿ ਗਿਆ, ਪੰਦਰਾਂ ਸਾਲ ਇੱਕ ਕੌਂਸਲਰ ਰਹਿ ਗਿਆ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਡਿਵੈਲਪਮੈਂਟ ਦਿਖਦੀ ਆ। ਆਉਣ ਵਾਲੀ ਜਿਹੜੀ ਹੁਣ ਇੱਕੀ ਤਰੀਕ ਨੂੰ ਤੁਸੀਂ ਜਦੋਂ ਵੋਟਾਂ ਪਾ ਕੇ ਮੇਰੇ ਮਦਰ ਨੂੰ ਜਿਤਾਓਗੇ ਨਾ, ਤੁਹਾਨੂੰ ਇੱਕ ਇੱਕ ਵਾਅਦਾ ਪੂਰਾ ਕਰਕੇ ਦੇਵਾਂਗਾ। ਸਭ ਤੋਂ ਪਹਿਲਾਂ ਮੇਰੇ ਵਾਰਡ ਦੇ ਵਿੱਚ ਤਾਰਾਂ ਦੇ ਜਾਲਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਮੈਂ ਇਲਾਕਾ ਨਿਵਾਸੀਆਂ ਨਾਲ ਵਾਅਦਾ ਕਰ ਰਿਹਾ ਵੀ ਉਹ ਮੈਂ ਸਭ ਤੋਂ ਪਹਿਲ ਦੇ ਆਧਾਰ ਤੇ ਕਰਾਊਂਗਾ। ਉਸ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜੇ ਕੈਮਰੇ ਲੱਗਣ ਵਾਲੇ ਉਹ ਲਵਾਊਂਗਾ, ਹਰ ਗਲੀਆਂ ਦੇ ਵਿੱਚ ਗਮਲੇ ਲਾ ਕੇ ਬੂਟੇ ਲਾਊਂਗਾ, ਗਲੀਆਂ ਦੇ ਰੋਡਾਂ ਦੇ ਉੱਤੇ ਜਿਹੜੀਆਂ ਐਡਰੈਸ ਵਾਲੀਆਂ ਨੰਬਰ ਪਲੇਟਾਂ ਹੁੰਦੀਆਂ ਨੇ ਉਹ ਐਡਰੈਸ ਵਾਲੀਆਂ ਲਵਾਊਂਗਾ। ਢੋਲੇਵਾਲ ਦੀ ਜਿਹੜੀ ਮੇਨ ਐਂਟਰੀ ਆ, ਬਹੁਤ ਉਜਾੜ ਹੋਇਆ ਹੋਇਆ, ਉੱਥੇ ਵਧੀਆ ਐਂਟਰੀ ਗੇਟ ਬਣਾ ਕੇ, ਬੂਟੇ ਲਾ ਕੇ, ਫੈਂਸੀ ਲਾਈਟਾਂ ਲਾ ਕੇ ਬਣਾਊਂਗਾ। ਜਿਹੜੇ ਵਾਰਡ ਦੇ ਵਿੱਚ ਅਵਾਰਾ ਕੁੱਤੇ ਫਿਰਦੇ ਨੇ, ਘੱਟੋ ਘੱਟ ਜੋ ਮੇਰੀ ਨਿਗਾਹ ਦੇ ਵਿੱਚ ਹਜ਼ਾਰ ਦੀ ਤਾਦਾਦ 'ਚ ਹੋਣਾ, ਉਹ ਐਮ ਐਲ ਏ ਸਾਹਿਬ ਤੋਂ, ਸਰਕਾਰ ਤੋਂ ਮੰਗ ਕਰਾਂਗੇ, ਉਹਨਾਂ ਤੋਂ ਅਸੀਂ ਜਗ੍ਹਾ ਲਵਾਂਗੇ। ਸਾਰੇ ਇਲਾਕਾ ਨਿਵਾਸੀ ਰਲ ਕੇ ਉੱਥੇ ਉਹਨਾਂ ਦੀ ਜਗ੍ਹਾ ਬਣਾਵਾਂਗੇ ਤੇ ਉੱਥੇ ਜੋ ਖਾਣ ਪੀਣ ਦਾ ਅਰੇਂਜਮੈਂਟ ਉਹ ਸਾਰੇ ਇਲਾਕਾ ਨਿਵਾਸੀ ਕਰਾਂਗੇ, ਜਿਹਦੇ ਨਾਲ ਇਲਾਕਾ ਨਿਵਾਸੀਆਂ ਨੂੰ ਕੁੱਤਿਆਂ ਤੋਂ ਜਿਹੜੀ ਦਿੱਕਤ ਆ ਰਹੀ ਹੈ ਉਹ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਤੇ ਜਿਹੜੀਆਂ ਹੋਰ ਵੀ ਸਮੱਸਿਆਵਾਂ ਬਹੁਤ ਨੇ, ਉਹਨਾਂ ਦਾ ਵੀ ਅਸੀਂ ਹੱਲ ਜੋ ਇਲਾਕਾ ਨਿਵਾਸੀ ਕਹਿਣਗੇ ਪਹਿਲ ਦੇ ਆਧਾਰ ਤੇ ਕਰਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਜਿਸ ਤਰ੍ਹਾਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ, ਉਸੇ ਤਰ੍ਹਾਂ ਹੀ ਲੁਧਿਆਣਾ ਦੇ ਵਿੱਚ ਵੀ ਨਗਰ ਨਿਗਮ ਦੀਆਂ ਚੋਣਾਂ ਲਈ ਫਾਰਮ ਭਰੇ ਜਾ ਰਹੇ ਨੇ। ਸਾਡੇ ਨਾਲ ਅੱਜ ਸਾਬਕਾ ਕੌਂਸਲਰ ਰਾਧੇ ਜੀ ਮੌਜੂਦ ਨੇ, ਜਿਨ੍ਹਾਂ ਦੀ ਉਹਨਾਂ ਦੀ ਨੂੰਹ ਇਲੈਕਸ਼ਨ ਨੂੰ ਲੜ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। मैं राधा कृष्ण, ex councillor, Sherpur, ward number सत्ताईस से। मेरी बहू रानी को शिरोमणि अकाली दल ने टिकट दिया। मैं सारे शिरोमणि दल अकाली दल को, हाई कमान को मैं बहुत बहुत धन्यवाद देता हूँ, जो आज हमको बढ़ चढ़ के उन्होंने टिकट दिया। और मैं लोगों से, अपने इलाके के लोगों से निवेदन करता हूँ कि जो भी आपका समस्या है, पहले जैसे ही मैं आप लोगों को जो भी दिक्कत आता था, किसी वार्ड में आप लोग रहते हैं तो हम लोगों को, आप लोगों को मैंने जो काम किया, मैं आपके काम के आधार पर आप लोगों को हाथ जोड़ के विनती कर रहा हूँ कि मेरी बहू रानी आरती कुमारी, जो उसको अकाली दल ने टिकट दिया है, चुनाव निशान तराजू है, आप तराजू पर मुहर लगा करके विजयी बनाएं। मैं आप लोगों का बहुत बहुत आभारी हूँगा और मैं आप लोगों से बार बार विनती करूँगा, जो भी समस्या है अपने इलाके का और उसका मैं निवारण करूँगा। मेरा लक्ष्य यही है कि हम जीत गए तो आप लोग जीत गए और आप लोग जीत गए तो समझ लीजिए आप लोगों का सारा काम, जहाँ सवेरे हो, शाम हो, दोपहर हो, बारह महीना तीस दिन हम आप लोगों के सेवा में हाजिर रहते हैं।
हमारी वार्ड नंबर सत्ताईस से शिरोमणि अकाली की अकाली दल की तरफ से खड़ी हूँ। मेरा चुनाव चिन्ह तराजू है। वार्ड नंबर सत्ताईस के सभी लोग मुझे वोट करें।
ਅੱਜ ਅਸੀਂ ਨਵੀਂਕਰਨ ਜਿਹੜਾ ਕੀਤਾ ਮਾਤਾ ਜੀ ਦਾ ਵਾਰਡ ਨੰਬਰ ਤੇਤੀ ਦੇ ਵਿੱਚੋਂ, ਤੇ ਬਹੁਤ ਵਧੀਆ ਅਸੀਂ ਕਾਗਜ਼ ਭਰ ਕੇ ਆਏ ਹਾਂ ਅੰਦਰ। ਇਹਨਾਂ ਦਾ ਨਾਮ ਲਖਵਿੰਦਰ ਕੌਰ ਆ ਤੇ ਵਾਰਡ ਨੰਬਰ ਤੇਤੀ ਵਿੱਚੋਂ ਕੈਂਡੀਡੇਟ ਨੇ, ਤੇ ਅਸੀਂ ਵਾਰਡ ਨੰਬਰ ਤੇਤੀ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੱਦਾਂ ਮੈਂ ਤਿੰਨ ਸਾਲ ਪਹਿਲੇ ਮਿਹਨਤ ਆਪਣੀ ਕਰਕੇ ਇੱਥੋਂ ਤੱਕ ਆਇਆ ਤੇ ਅੱਜ ਅੱਗੇ ਵੀ ਉਹਨਾਂ ਵਾਸਤੇ ਕੰਮ ਕਰਾਂਗਾ। ਉੱਥੇ ਜਿਹੜੀ ਵੀ ਕਮੀਆਂ ਨੇ ਉਹਨਾਂ ਨੂੰ ਪੂਰੀਆਂ ਕਰਕੇ ਦਊਂਗਾ, ਕੋਈ ਕਮੀ ਨਹੀਂ ਰਹਿਣ ਦਊਂਗਾ ਵਾਰਡ ਦੇ ਵਿੱਚ, ਜੇ ਮੈਨੂੰ ਜਿਤਾ ਕੇ ਭੇਜਣਗੇ ਤਾਂ।
ਭਰੋਸਾ ਦਿੱਤਾ ਪਾਰਟੀ ਤੇ ਪੂਰੀ ਮੈਂ ਉਹਨਾਂ ਦੇ ਔਰ ਮੇਰਾ ਪਰਿਵਾਰ ਸਾਰਾ ਧਰਮੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਤੇ ਆਪਣੇ ਖੇਤਰ ਦੀ ਜਨਤਾ ਦਾ, ਜਿਨ੍ਹਾਂ ਨੇ ਧੱਕੇ ਨਾਲ ਸਾਨੂੰ ਛੱਤੀ ਨੰਬਰ ਤੋਂ ਖੜਾ ਕੀਤਾ। ਤੇ ਅੱਜ ਫਾਰਮ ਭਰਨ ਅਸੀਂ ਪੀਡਬਲਯੂਡੀ ਆਫਿਸ ਆਏ ਸੀ। ਇਹ ਫਾਰਮ ਆਪਣੇ ਸਬਮਿਟ ਹੋ ਗਏ ਆ। ਹੁਣ ਮੈਂ ਵੋਟਰਾਂ ਤੋਂ ਇਹ ਅਪੀਲ ਕਰਦਾ ਕਿ ਜਿਸ ਤਰ੍ਹਾਂ ਤੁਸੀਂ ਧੱਕੇ ਨਾਲ ਸਾਨੂੰ ਖੜਾ ਕੀਤਾ ਹੈ, ਉਸੇ ਤਰ੍ਹਾਂ ਸਾਨੂੰ ਜਿਤਾਓ।
ਜਿਸ ਤਰ੍ਹਾਂ ਤੁਹਾਡੇ ਵਾਰਡ ਦੇ ਵਿੱਚ ਪਹਿਲਾਂ ਵੀ ਕਾਫੀ ਚਿਰ ਤੋਂ ਕੌਂਸਲਰ ਰਹੇ, ਉਹਨਾਂ ਦੇ ਕੰਮ ਹੋਏ ਨੇ, ਇਸ ਵਾਰਡ ਤੇ ਅਸੀਂ ਖੜੇ ਹਾਂ, ਇਹਦੇ ਕੰਮ ਕਿਸ ਤਰ੍ਹਾਂ ਕਰਾਉਂਗੇ?
ਦੇਖੋ, ਮੈਂ ਨਾ ਕਿਸੇ ਅਰਬਪਤੀ ਦਾ ਬੇਟਾ, ਨਾ ਮੈਂ ਕਿਸੇ ਲੀਡਰ ਦਾ ਬੇਟਾ। ਮੈਨੂੰ ਤਾਂ ਖੇਤਰ ਦੀ ਜਨਤਾ ਨੇ ਸਜਾਇਆ ਹੈ ਕਿ ਉਹਨਾਂ ਦੇ ਕੰਮ ਉਹਨਾਂ ਦੇ ਕੰਮ ਉਹਨਾਂ ਦੇ ਨਹੀਂ, ਇਹ ਮੇਰੇ ਆਪਣੇ ਹੈ। ਔਰ ਜਿਸ ਤਰ੍ਹਾਂ ਮੈਂ ਪਹਿਲਾਂ ਕੰਮ ਕੀਤਾ, ਉਸੇ ਤਰ੍ਹਾਂ ਹੀ ਪੁਰਜ਼ੋਰ ਕੋਸ਼ਿਸ਼ ਹੋਊਗੀ ਕਿ ਹਰ ਮੁੱਦੇ ਜਿਹੜਾ ਦੇ ਵਿੱਚ ਬਸ ਹੋ ਗਿਆ।
ਸਭ ਤੋਂ ਪਹਿਲਾਂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਨੋਮੀਨੇਸ਼ਨ ਭਰਨ ਦਾ ਟਾਈਮ ਸੀਗਾ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਮੈਂ ਧੰਨਵਾਦ ਕਰਦਾ ਭਾਰਤੀ ਜਨਤਾ ਪਾਰਟੀ ਦਾ, ਜਿਨ੍ਹਾਂ ਦਾ ਸਾਨੂੰ ਕੈਂਡੀਡੇਟ ਕੈਂਡੀਡੇਟ ਨਵਾਜ਼ਿਆ। ਪੂਰੀ ਹਾਈ ਕਮਾਂਡ ਨੇ ਹੀ ਜਿੱਤ ਕੇ ਝੋਲੀ ਵਿੱਚ ਪਾਵਾਂਗੇ। ਜਿੰਨੇ ਵੀ ਰੁਕੇ ਵਿਕਾਸ ਕਰਨੇ ਨੇ, ਉਹਨਾਂ ਨੂੰ ਸਿਰੇ ਚੜਾਵਾਂਗੇ।
मैं चंद्रभान चौहान, वार्ड नंबर छत्तीस, जो भारतीय जनता पार्टी का हाई कमान का मैं दिल की गहराइयों से आभार व्यक्त करता हूँ, जिन्होंने मुझे मेरे ऊपर विश्वास करके वार्ड नंबर छत्तीस का टिकट दिया। और मैं अपनी पूरी टीम का दिल की गहराइयों से आभार व्यक्त करता हूँ। जिस तरह से वो रात दिन लगे रहते हैं, उसी तरह से अब लगातार रात दिन मेरे वोटर सपोर्टर सारे मिल करके विजयी बनाएंगे और पूरे लुधियाना में कमल का फूल खिलाएंगे।
ਕਿਹੜੇ ਮੇਨ ਕੰਮ ਦੀ ਸੱਤੀ
बहुत से काम है जी, सीवरेज का है, मेन पानी का है, पानी, सीवरेज, लाइट का, ये सारे काम जो है वो होने वाले हैं। और जो सीवरेज के हालात बुरे है, वो ये सारे काम होंगे।
ਜੀ, ਅਸੀਂ ਪਾਰਟੀ ਅ, ਪਾਰਟੀ ਤੋਂ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ, ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ ਜੀ। ਇਸ ਪਾਰਟੀ ਦੀ ਸਾਨੂੰ ਬਹੁਤ ਲੋੜ ਸੀ ਤੇ ਮੈਂ ਵੀ ਬਹੁਤ ਦਿਨਾਂ ਤੋਂ ਸਮਾਜ ਸੇਵਾ ਕਰ ਰਹੀ ਸੀ ਤੇ ਇਸ ਪਾਰਟੀ ਨੇ ਮੈਨੂੰ ਟਿਕਟ ਦੇ ਕੇ ਬਹੁਤ ਵੱਡਾ ਮੈਨੂੰ ਮੌਕਾ ਦਿੱਤਾ ਵਾ ਤੇ ਆਪਾਂ ਪੂਰੀ ਦਿਲੋਂ ਜਾਨ ਨਾਲ ਆਪਾਂ ਕੋਸ਼ਿਸ਼ ਕਰਾਂਗੇ ਕਿ ਸਿਮਰਨਜੀਤ ਸਿੰਘ ਮਾਨ ਦਾ ਆਪਾਂ ਸਿਰ ਉੱਚਾ ਕਰ ਸਕੀਏ। ਤੇ ਇਹ ਸਾਡੇ ਹਾਂਜੀ ਹਾਂਜੀ ਤੇ ਪੈਂਤੀ ਨੰਬਰ ਵਾਰਡ ਦੀ ਸੰਗਤ ਨੂੰ ਮੇਰੀ ਹੱਥ ਜੋੜ ਕੇ ਇਹੀ ਅਪੀਲ ਆ ਕਿ ਤੁਸੀਂ ਆਪਣੇ ਵਾਰਡ ਦੇ ਲਈ ਇੱਕ ਸੱਚਾ ਤੇ ਇਮਾਨਦਾਰ ਕੌਂਸਲਰ ਚੁਣੋ, ਕਿਉਂਕਿ ਕੌਂਸਲਰ ਤਾਂ ਬਹੁਤ ਪਹਿਲਾਂ ਵੀ ਬਹੁਤ ਆ ਚੁੱਕੇ ਨੇ, ਪਰ ਕਿਸੇ ਨੇ ਵੀ ਆਪਣੇ ਵਾਰਡ ਦਾ ਕੋਈ ਵੀ ਵਿਕਾਸ ਨਹੀਂ ਕੀਤਾ।
ਹਾਂਜੀ, ਅੱਜ ਅਸੀਂ ਜੋ ਕਾਰਪੋਰੇਸ਼ਨ ਨਗਰ ਨਿਗਮ ਦੀ ਇਲੈਕਸ਼ਨ ਹੋਈ ਹੈ, ਉਹਦੇ ਸੰਬੰਧ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਆਪਣਾ ਕੈਂਡੀਡੇਟ ਬੀਬਾ ਰੀਨਾ ਰੀਨੂ ਮਸੀਹ ਜੀ ਨੂੰ ਨਾਮਜ਼ਦ ਕੀਤਾ ਸੀ। ਸੋ ਉਹਨਾਂ ਦੇ ਕਾਗਜ਼ ਹੁਣ ਭਰ ਕੇ ਅਸੀਂ ਬਾਹਰ ਆਏ ਹਾਂ। ਸੋ ਹੁਣ ਅਸੀਂ ਇਹੀ ਬੇਨਤੀ ਕਰਾਂਗੇ ਸਾਨੂੰ ਪੈਂਤੀ ਨੰਬਰ ਵਾਰਡ ਦੀ ਸੰਗਤ ਨੂੰ, ਜਿਨ੍ਹਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਸ਼੍ਰੋ- ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਨੂੰ ਸਮਰਥਨ ਦਿੱਤਾ ਹੈ, ਤੇ ਅਸੀਂ ਆਸ ਰੱਖਦੇ ਹਾਂ ਕਿ ਜੋ ਰੀਨੂ ਮਸੀਹ ਇਹ ਆਪਣੇ ਵਾਰਡ ਦੇ ਵਿੱਚ ਬਹੁਤ ਜ਼ਿਆਦਾ ਜਬ ਸਮਾਜ ਦੀ ਸੇਵਾ ਕਰ ਰਹੇ ਨੇ, ਜਿਨ੍ਹਾਂ
ਇੱਕ ਮਿੰਟ ਫੋਟੋ। ਜਿਸ ਵੇਲੇ ਕਿੱਥੇ ਫਾਰਮ ਭਰਨੇ, ਕਿਹੜੇ ਵਾਰਡ ਤੋਂ ਭਰਨੇ, ਕੀ ਨਾਮ ਆਪਣਾ ਸਰ?
ਮੇਰਾ ਨਾਮ ਜਸਵਿੰਦਰ ਸਿੰਘ ਬੀਰੂ ਹੈ ਜੀ। ਮੈਂ ਕਾਂਗਰਸ ਪਾਰਟੀ ਤੋਂ ਟਿਕਟ ਲੈ ਕੇ ਵਾਰਡ ਨੰਬਰ ਬੱਤੀ ਤੋਂ ਪੀ ਡਬਲਿਊ ਡੀ ਡਿਪਾਰਟਮੈਂਟ 'ਚ ਫਾਰ- ਫਾਈਲ ਜਮ੍ਹਾਂ ਕਰਾਉਣ ਆਇਆ।
ਸਰ, ਕਿਸ ਤਰ੍ਹਾਂ ਲੱਗਦਾ ਵਾਰਡ ਵਿੱਚ ਕਿਹੜੀਆਂ ਕਮੀਆਂ ਜਿਹੜੀਆਂ ਪੂਰੀਆਂ ਕਰੋਗੇ ਤੁਸੀਂ ਲੱਗਦਾ?
ਵਾਰਡ 'ਚ ਬਹੁਤ ਕਮੀਆਂ ਨੇ ਜੀ, ਵਾਟਰ ਸਪਲਾਈ, ਸੀਵਰੇਜ, ਸਫਾਈ ਦੀ, ਹੋਰ ਵੀ ਬਹੁਤ ਤਰ੍ਹਾਂ ਦੀ ਪ੍ਰੋਬਲਮ ਚੱਲ ਠੀਕ ਚੱਲ ਨਹੀਂ ਨਹੀਂ ਸਹੀ ਹੋਈਆਂ। ਜ਼ਿਆਦਾ ਪ੍ਰੋਬਲਮ ਆਈ ਹੈ ਸੀਵਰੇਜ ਦੀ।
ਠੀਕ ਹੈ।
ਇਹਨਾਂ ਦਾ ਫਰਜ਼ ਬਣਦਾ ਵੀ ਇਹਨਾਂ ਦੀ ਝੂਠ ਦੀ ਦੁਕਾਨ ਬੰਦ ਕਰਾਈਏ। ਜੇ ਇਹਨਾਂ ਦੀ ਝੂਠ ਦੀ ਦੁਕਾਨ ਇਦਾਂ ਚੱਲਦੀ ਨਹੀਂ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਹਨਾਂ ਨੇ ਤਿੰਨ ਸਾਲ 'ਚ ਕਰਤਾ ਤੇ ਅੱਗੇ ਕਰ ਦੇਣਾ। ਸੋ ਮੈਂ ਤਾਂ ਪਿੱਛੇ ਵੀ ਬੇਨਤੀ ਕਰਕੇ ਆਇਆ, ਇਹ ਕਹਿੰਦੇ ਵੀ ਸਾਨੂੰ ਕੰਮਾਂ ਦੇ ਆਧਾਰ ਤੇ ਵੋਟ ਪਾ ਦਿਓ। ਮੈਂ ਵੀ ਪੰਜਾਬੀਆਂ ਨੂੰ ਤੇ ਲੁਧਿਆਣਵੀਆਂ ਨੂੰ ਬੇਨਤੀ ਕਰਦਾ, ਆਪਾਂ ਲੁਧਿਆਣੇ 'ਚ ਰਹਿੰਦੇ ਹਾਂ, ਤੁਸੀਂ ਵੀ ਸਾਰੇ ਲੁਧਿਆਣੇ ਹੋ। ਜੇ ਇਹਨਾਂ ਨੇ ਇੱਕ ਵੀ ਕੰਮ ਤਿੰਨ ਸਾਲ 'ਚ ਕੀਤਾ, ਇੱਕ ਵੀ ਕੰਮ ਤੁਹਾਨੂੰ ਲੱਗਦਾ ਵੀ ਇਹਨਾਂ ਨੇ ਕੋਈ ਕੀਤਾ ਹੋਇਆ ਤਿੰਨ ਸਾਲ 'ਚ ਜਿਹੜਾ ਇਹਨਾਂ ਨੇ ਵਾਅਦਿਆਂ ਤੇ ਕੀਤਾ ਸੀ, ਤਾਂ ਬੇਸ਼ੱਕ ਪਾ ਦਿਓ। ਪਰ ਜੇ ਨਹੀਂ ਕੀਤਾ ਤੇ ਫਿਰ ਲੁਧਿਆਣੇ ਦਾ ਪਿਛੋਕੜ ਦੇਖ ਵੀ ਸਤਾਨਵੇਂ ਤੋਂ ਪਹਿਲਾਂ ਲੁਧਿਆਣਾ ਕਿਹੋ ਜਿਹਾ ਸੀ, ਅਕਾਲੀ ਦਲ ਦੀਆਂ ਸਰਕਾਰਾਂ ਤੋਂ ਬਾਅਦ ਲੁਧਿਆਣਾ ਕਿਵੇਂ ਚੇਂਜ ਹੋਇਆ, ਲੁਧਿਆਣੇ 'ਚ ਜੋ ਸੁੱਖ ਸੁਵਿਧਾਵਾਂ ਨੇ ਉਹ ਸਾਰੀਆਂ ਅਕਾਲੀ ਦਲ ਦੀ।
ਕਿੱਦਾਂ ਦਾ ਉਤਸ਼ਾਹ ਲੋਕਾਂ ਨਾਲ ਫਾਰਮ ਭਰਨ ਦਾ?
ਦੇਖੋ, ਫਾਰਮ ਭਰਨ 'ਚ ਬਹੁਤ ਉਤਸ਼ਾਹ, ਪਰ ਸਰਕਾਰ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ, ਦਿਨ ਘੱਟ ਦਿੱਤੇ ਗਏ ਹੈ ਤੇ ਕੱਲ੍ਹ ਛੱਤੀ ਮੈਂਬਰ ਸੀ ਸਿਰਫ ਹੋਏ। ਤੁਸੀਂ ਦੇਖੋ, ਛੇ ਸੌ ਕੈਂਡੀਡੇਟਾਂ ਨੇ ਆਪਣੇ ਕਾਗਜ਼ ਭਰਨੇ ਆ, ਉਹਦੇ ਲਈ ਮਾਰੋ ਤਾਰ ਪਈ ਹੋਈ ਹੈ ਤੇ ਐਨ ਓ ਸੀ ਦੀ ਵੀ ਪ੍ਰੋਬਲਮ ਆ ਰਹੀ ਹੈ, ਕਾਗਜ਼ਾਂ ਦੀ ਪ੍ਰੋਬਲਮ ਆ ਰਹੀ ਹੈ। ਪਰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਐਮ ਐਲ ਏ ਲੈ ਕੇ ਰਹੇ ਫਾਈਲਾਂ, ਉਹ ਦੇਖੀਆਂ ਵੀ ਨਹੀਂ ਜਾ ਰਹੀਆਂ, ਉਹ ਪਾਸ ਹੀ ਕੀਤਾ ਜਾ ਰਿਹਾ। ਮੈਂ ਸਮਝਦਾ ਕਿ ਆਮ ਆਦਮੀ ਪਾਰਟੀ ਡਰ ਗਈ ਹੈ। ਉਹ ਡਰ ਗਈ ਕਿਉਂਕਿ ਸਾਡੇ ਯੋਧੇ ਜਿਹੜੇ ਲੋਕ ਭਾਰਤੀ ਜਨਤਾ ਪਾਰਟੀ ਜਿਹਨੂੰ ਦੱਬਣ ਨੂੰ ਫਿਰਦੇ ਸੀਗੇ ਸਾਰੇ, ਤੇ ਅੱਜ ਭਾਰਤੀ ਜਨਤਾ ਪਾਰਟੀ ਦਾ ਗੂੰਜ ਕੋਨੇ ਕੋਨੇ ਦੇ ਪੰਜਾਬ 'ਚ ਜਾ ਰਹੀ ਹੈ। ਕਿਉਂ ਜਾ ਰਹੀ ਹੈ? ਕਿਉਂਕਿ ਪੰਜਾਬ ਦੇ ਹਾਲਾਤ ਬੜੇ ਮਾੜੇ ਆ। ਹੁਣ ਤੁਸੀਂ ਆ ਤੁਸੀਂ ਦੇਖੋ, ਸਾਡੇ ਯੋਧੇ ਕੁਲਵੰਤ ਸਿੰਘ ਕਾਂਤੀ ਜੀ ਹੈਗੇ, ਸਾਡੀ ਭੈਣ ਕੁਲਦੀਪ ਕੌਰ ਵਾ, ਇਹਨਾਂ ਨੂੰ ਸੀਟਾਂ ਮਿਲੀਆਂ ਜਿਨ੍ਹਾਂ ਨੇ ਮਿਹਨਤ ਕੀਤੀ ਹੋਈ ਹੈ। ਉਸ ਮਿਹਨਤ ਦਾ ਫਲ ਹੁਣ ਮਿਲਣਾ ਆ।
ਪੰਜ ਜ਼ਿਲ੍ਹਿਆਂ ਦੇ ਵਿੱਚ ਨਗਰ ਨਿਗਮ ਦਾ ਚੋਣ ਹੋਣੀ ਸੀ, ਉਸ ਨੂੰ ਲੈ ਕੇ ਅੱਜ ਘੁਮਾਰ ਮੰਡੀ ਸਥਿਤ ਪੀਡਬਲਯੂ ਵਾਰਡ ਵਿੱਚ ਕੈਂਡੀਡੇਟਾਂ ਵੱਲੋਂ ਆਪਣੇ ਫਾਰਮ ਭਰੇ ਗਏ। ਇਸ ਤਰ੍ਹਾਂ ਕਿ ਅੱਜ ਦਾ ਸਮਾਂ ਗਿਆਰਾਂ ਵਜੇ ਤੋਂ ਤਿੰਨ ਵਜੇ ਦਾ ਸਮਾਂ ਸੀ। ਤਿੰਨ ਵਜੇ ਤੱਕ ਜਿਹੜੇ ਵੀ ਕੈਂਡੀਡੇਟ ਨੇ ਆਪਣੇ ਫਾਰਮ ਜਮ੍ਹਾਂ ਕਰਾਉਣੇ ਸੀ, ਉਹ ਆਪਣੇ ਗੇਟ ਦੇ ਅੰਦਰ ਐਂਟਰੀ ਕਰ ਗਏ ਸੀ, ਪਰ ਕੁਝ ਉਮੀਦਵਾਰਾਂ ਦੇ ਫਾਰਮ ਰਹਿ ਗਏ ਸਨ, ਉਹ ਤਿੰਨ ਵਜੇ ਤੋਂ ਬਾਅਦ ਵੀ ਨੇ ਆਪਣਾ ਫਾਰਮ ਨਹੀਂ ਭਰਾ ਪਾਏ। ਉਸੇ ਤਰ੍ਹਾਂ ਹੀ ਅਗਲੀ ਕੱਲ੍ਹ ਨੂੰ ਇਸ ਦੀ ਜਾਂਚ ਹੋਵੇਗੀ ਅਤੇ ਪਰਸੋਂ ਨੂੰ ਚੋਣ ਨਿਸ਼ਾਨ ਦੇ ਨਿਸ਼ਾਨ ਦਿੱਤੇ ਜਾਣਗੇ। ਲੁਧਿਆਣਾ ਤੋਂ ਕੁਲਦੀਪ ਜੀ ਦੀ ਖਾਸ ਰਿਪੋਰਟ।